ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਜੀਤ ਸਿੰਘ ਦਾਦੂਵਾਲ ਅਖਵਾਉਂਦੇ ਆਪਣੇ ਆਪ ਨੂੰ ਸੰਤ ਹੈ, ਪਰ ਮੇਰਾ ਸਵਾਲ ਹੈ ਕਿ ਉਹ ਜੇ ਉਹਨਾਂ ਦੇ ਜਿਹੜੇ ਵਿਚਾਰ ਹੈ, ਜੋ ਉਹਨਾਂ ਦੀ ਛਵੀ ਹੈ, ਉਹ ਸੰਤਾਂ ਵਾਲੀ ਹੈਗੀ ਹੈ? ਇੱਕ ਪ੍ਰਚਾਰਕ ਦਾ ਕੰਮ, ਜਿਹੜਾ ਸਿੱਖ ਕੌਮ ਦਾ ਪ੍ਰਚਾਰਕ ਹੈ, ਉਹਦਾ ਕੰਮ ਗੁਰੂ ਦੀ ਬਾਣੀ ਕੀ ਕਹਿੰਦੀ ਹੈ ਉਹ ਦੱਸਣਾ, ਨਾ ਕਿ ਧਾਰਮਿਕ ਸਟੇਜਾਂ ਤੋਂ, ਇਤਿਹਾਸਿਕ ਗੁਰੂ ਘਰਾਂ ਤੋਂ ਕਿਸੇ ਇੱਕ ਪਾਰਟੀ ਦੀ ਸਪੋਰਟ ਕਰਨੀ ਤੇ ਆਪੋਜੀਸ਼ਨ ਪਾਰਟੀ ਨੂੰ ਗਾਲਾਂ ਕੱਢਣੀਆਂ। ਇਹ ਕਿਸੇ ਪ੍ਰਚਾਰਕ ਦਾ ਕੰਮ ਨਹੀਂ ਹੈ। ਪ੍ਰਚਾਰਕ ਦਾ ਕਿਰਦਾਰ ਕੌਮ ਦੇ ਅੰਦਰ ਬੜਾ ਵੱਡਾ ਹੈ, ਕਿਉਂਕਿ ਉਹਨੇ ਗੁਰੂ ਕੀ ਕਹਿੰਦਾ ਉਹ ਦੱਸਣਾ ਸੰਗਤ। ਪਰ ਜਿਸ ਤਰ੍ਹਾਂ ਦੀ ਕੱਲ ਸ਼ਬਦਾਵਲੀ ਬਲਜੀਤ ਸਿੰਘ ਦਾਦੂਵਾਲ ਜੀ ਨੇ ਵਰਤੀ ਚੈਨਲ ਤੇ, ਮੇਰੇ ਲਈ, ਸਾਡੇ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਸਰਨਾ ਜੀ ਲਈ, ਮੈਂ ਸਮਝਣਾ ਕਿ ਉਹ ਅੱਜ ਤੋਂ ਬਾਅਦ ਮੇਰੇ ਮੂੰਹ ਚੋਂ ਆਪਣੇ ਆਪ ਨੂੰ ਪ੍ਰਚਾਰਕ ਕਹਿਲਵਾਉਣਾ ਵੀ ਛੱਡ ਦੇਣ, ਕਿਉਂਕਿ ਸੰਤ ਤਾਂ ਮੈਂ ਉਹਨੂੰ ਮੰਨਦਾ ਹੀ ਨਹੀਂ ਸੀ, ਕਿਉਂਕਿ ਸੰਤ ਦਾ ਕਿਰਦਾਰ, ਸੰਤ ਦਾ ਜਿਹੜਾ ਇੱਕ ਮਿਆਰ ਹੈ, ਉਹ ਬਹੁਤ ਉੱਚਾ ਹੈ, ਬਹੁਤ ਉੱਚਾ ਹੈ। ਕੌਮ ਦੇ ਪ੍ਰਚਾਰਕ ਦਾ ਜਿਹੜਾ ਇੱਕ ਰਹਿਣੀ ਬਹਿਣੀ ਹੈ, ਬੋਲੀ ਹੈ, ਉਹ ਬਹੁਤ ਸ਼ਾਂਤਮਈ ਹੁੰਦੀ, ਕਿਉਂਕਿ ਉਹ ਗੁਰੂ ਦੀ ਗੱਲ ਸੁਣਾਉਂਦਾ, ਗੁਰੂ ਦੀ ਗੱਲ ਦੱਸਦਾ। ਪਰ ਕੱਲ ਜਿਸ ਤਰ੍ਹਾਂ ਦਾਦੂਵਾਲ ਜੀ ਨੇ ਜੋ ਗੱਲਾਂ ਆਖੀਆਂ, ਜਿਸ ਤਰ੍ਹਾਂ ਦੀ ਉਹਨਾਂ ਦੀ ਸ਼ਬਦਾਵਲੀ ਸੀ, ਨੀਵੇਂ ਪੱਧਰ ਤੇ ਜਾ ਕੇ ਕਿਸ ਤਰ੍ਹਾਂ ਉਹਨਾਂ ਨੇ ਇਸ ਮੀਡੀਆ ਚੈਨਲ ਤੇ ਖੜੇ ਹੋ ਕੇ ਇੰਟਰਵਿਊ ਦਿੱਤਾ। ਬਲਜੀਤ ਸਿੰਘ ਦਾਦੂਵਾਲ ਜੀ, ਮੈਂ ਉਸ ਤਰ੍ਹਾਂ ਦਾ ਇਨਸਾਨ ਨਹੀਂ ਹਾਂ ਜਾਂ ਮੇਰੀ ਪਰਵਰਿਸ਼ ਉਸ ਤਰ੍ਹਾਂ ਦੀ ਨਹੀਂ ਹੈ। ਅਗਰ ਮੈਂ ਆਪਣੀ ਜ਼ੁਬਾਨ ਤੋਂ ਫਿਸਲ ਜਾਵਾਂ, ਮੈਂ ਨੀਚੇ ਪੱਧਰ ਤੇ ਆ ਜਾਵਾਂ, ਸ਼ਾਇਦ ਜਿਹੜਾ ਮੇਰੇ ਸਾਹਮਣੇ ਕੈਮਰਾ ਲੱਗਾ ਨਾ, ਇਸ ਕੈਮਰੇ ਦੇ ਮੈਮਰੀ ਕਾਰਡ, ਕਿੰਨੇ ਮੈਮਰੀ ਕਾਰਡ ਖਤਮ ਹੋ ਜਾਣਗੇ, ਤੁਹਾਡੀਆਂ ਗਾਥਾ ਖਤਮ ਨਹੀਂ ਹੋਏਗੀ। ਕਿਤਾਬ ਲਿਖਣ ਤੇ ਆਇਆ, ਸ਼ਾਹੀ ਮੁੱਕ ਜਾਣੀ ਹੈ, ਪਰ ਜੋ ਤੁਹਾਡੀ ਗਾਥਾ ਹੈ ਨਾ, ਉਹ ਮੁੱਕਣੀ ਨਹੀਂ ਹੈ। ਮੈਨੂੰ ਸਿੱਖ ਕੌਮ ਦਾ ਇਤਿਹਾਸ ਵੀ ਪਤਾ ਹੈ, ਮੈਨੂੰ ਤੁਹਾਡਾ ਪਿਛੋਕੜ ਵੀ ਪਤਾ ਹੈ। ਅਗਰ ਮੈਂ ਨੀਵੇਂ ਪੱਧਰ ਤੇ ਆ ਜਾਵਾਂ ਤੇ ਸ਼ਾਇਦ ਅਗਰ ਉਹ ਪਿਛੋਕੜ ਮੈਂ ਖੋਲਾਂ ਤਾਂ ਸ਼ਾਇਦ ਸੰਗਤ ਨੇ ਤੁਹਾਡੇ ਵੱਲ ਮੂੰਹ ਕਰਕੇ ਨਹੀਂ ਵੇਖਣਾ। ਪਰ ਮੈਂ ਉਹ ਜਿਹਾ ਇਨਸਾਨ ਨਹੀਂ ਹਾਂ ਕਿ ਮੈਂ ਕਿਸੇ ਦੇ ਕਿਰਦਾਰ ਤੇ ਉਂਗਲ ਚੁੱਕਾਂ, ਕਿਸੇ ਦੇ ਪਿਛੋਕੜ ਕੀ ਹੈ ਉਸ ਤੇ ਉਂਗਲ ਚੁੱਕਾਂ। ਮੈਂ ਸਿੱਖ ਹਾਂ, ਮੈਂ ਸਿੱਖ ਦੀ ਮਰਿਆਦਾ ਜਾਣਦਾ ਕਿ ਕੀ ਹੈ। ਬਲਜੀਤ ਸਿੰਘ ਦਾਦੂਵਾਲ ਜੀ, ਤੁਸੀਂ ਬਥੇਰੀਆਂ ਗੱਲਾਂ ਕੀਤੀਆਂ, ਮੈਂ ਉਹਨਾਂ ਵਿੱਚੋਂ ਤੁਹਾਨੂੰ ਦੋ ਤਿੰਨ ਗੱਲਾਂ ਦਾ ਜਵਾਬ ਦੇਣਾ ਚਾਹਾਂਗਾ। ਮੈਂ ਮਾਂ ਦਾ ਦੁੱਧ ਪੀਤਾ, ਮੈਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ, ਮੈਂ ਹਿੰਮਤ ਰੱਖਦਾ, ਮੇਰੇ ਅੰਦਰ ਜੁਰਅਤ ਹੈ ਕਿ ਮੈਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਸਰਕਾਰਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਕਰ ਸਕਾਂ। ਕੀ ਤੁਸੀਂ ਕਰ ਸਕਦੇ ਹੋ? ਦੱਸੋ, ਅੱਜ ਹੀ ਬਿਆਨ ਦਿਓ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹ ਬੰਦੀ ਸਿੰਘਾਂ ਦੀ ਰਿਹਾਈ ਕਰੇ। ਨਹੀਂ ਕਰੋਗੇ ਕਿਉਂਕਿ ਤੁਸੀਂ ਡਰਦੇ ਹੋ, ਤੁਸੀਂ ਸਰਕਾਰੀ ਚਾਪਲੂਸ ਹੋ। ਕੀ ਤੁਹਾਡੇ 'ਚ ਹਿੰਮਤ ਹੈ ਕਿ ਤੁਸੀਂ ਇਹ ਗੱਲ ਕਹਿ ਸਕੋ, ਚਾਰ ਸਾਹਿਬਜ਼ਾਦੇ ਜਿਨ੍ਹਾਂ ਦਾ ਅੱਜ ਤੱਕ ਕੌਮ ਸ਼ਹੀਦੀ ਦਿਹਾੜੇ ਮਨਾਉਂਦੀ ਆਈ ਹੈ, ਸਰਕਾਰ ਵੱਲੋਂ, ਤੁਹਾਡੇ ਚਹੇਤਿਆਂ ਵੱਲੋਂ, ਤੁਹਾਡੇ ਯਾਰਾਂ ਵੱਲੋਂ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਾਲ ਦਿਵਸ ਬਣਾਇਆ ਗਿਆ। ਸਰਕਾਰਾਂ ਦੇ ਨਾਲ ਮਿਲ ਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਛੋਟਾ ਕਰਕੇ ਦਿਖਾਇਆ ਗਿਆ। ਮੈਂ ਹਿੰਮਤ ਰੱਖਦਾ ਉਸ ਕਹਿਣ ਦੀ ਔਨ ਕੈਮਰਾ ਕਿ ਉਹ ਗਲਤ ਸੀ, ਬਾਲ ਦਿਵਸ ਨਹੀਂ ਬਣਨਾ ਚਾਹੀਦਾ ਸੀਗਾ, ਸ਼ਹਾਦਤ ਦਿਵਸ ਬਣਨਾ ਚਾਹੀਦਾ ਸੀਗਾ। ਕੀ ਤੁਸੀਂ ਹਿੰਮਤ ਰੱਖਦੇ ਹੋ ਇਹ ਗੱਲ ਕਹਿਣ ਦੀ ਕਿ ਬਾਲ ਦਿਵਸ ਜਿਹੜਾ ਬਣਾਇਆ ਉਹ ਗਲਤ ਬਣਾਇਆ, ਦਿੱਲੀ ਕਮੇਟੀ ਗਲਤ ਸੀ? ਪਰ ਨਹੀਂ, ਤੁਸੀਂ ਡਰਦੇ ਹੋ, ਤੁਸੀਂ ਸਰਕਾਰੀ ਚਾਪਲੂਸ ਹੋ। ਕੀ ਤੁਸੀਂ ਹਿੰਮਤ ਰੱਖਦੇ ਹੋ ਕਿ ਸਰਕਾਰਾਂ ਨੂੰ ਇਹ ਗੱਲ ਕਹੋ ਕਿ ਕਿਸਾਨਾਂ ਦੇ ਹੱਕ ਦਿਓ? ਕਿਸਾਨ ਸ਼ਹੀਦ ਹੋ ਗਏ, 700 ਕਿਸਾਨ ਸ਼ਹੀਦ ਹੋ ਗਏ, ਉਹਨਾਂ ਦੀ ਤੁਸੀਂ ਸ਼ਹਾਦਤ ਦਾ ਕੋਈ ਮੁੱਲ ਨਹੀਂ ਪਾਇਆ ਸਰਕਾਰਾਂ ਨੇ। ਮੈਂ ਜੁਰਅਤ ਰੱਖਦਾ ਇਹ ਗੱਲ ਕਹਿਣ ਦੀ ਕਿ ਸਰਕਾਰਾਂ ਨੂੰ ਕਿਸਾਨਾਂ ਦੇ ਹੱਕ ਦੇਣੇ ਚਾਹੀਦੇ ਆ, ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਦੇਣੇ ਚਾਹੀਦੇ ਆ। ਪਰ ਤੁਸੀਂ ਹਿੰਮਤ ਰੱਖਦੇ ਹੋ? ਨਹੀਂ, ਕਿਉਂਕਿ ਤੁਸੀਂ ਸਰਕਾਰੀ ਚਾਪਲੂਸ ਹੋ। ਦਾਦੂਵਾਲ ਜੀ, ਤੁਸੀਂ ਕਹੀ ਕਿਸੇ ਸਿੰਘ ਨਾਲ ਤੇਰਾ ਵਾਸਤਾ ਪੈ ਗਿਆ ਤੇ ਤੂੰ ਕਹੇਗਾ ਮੈਂ ਡਰ ਗਈ। ਦਾਦੂਵਾਲ ਜੀ, ਧਿਆਨ ਰੱਖਣਾ, ਅਗਰ ਤੁਸੀਂ ਸਿੰਘ ਹੋ ਤਾਂ ਮੈਂ ਵੀ ਗੁਰੂ ਦਾ ਸਿੱਖ ਹਾਂ। ਗੁਰੂ ਦੀ ਮੈਂ ਉਸ ਜਗ੍ਹਾ ਤੇ ਰਹਿੰਦਾ, ਉਸ ਦਰ ਤੇ ਜਾ ਕੇ ਰੋਜ਼ ਮੱਥਾ ਟੇਕਦਾ ਜਿਹੜਾ ਸਾਡੇ ਸ਼ਹਾਦਤ, ਜਿੱਥੇ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ ਸੀ। ਮੈਂ ਵੀ ਆਪਣਾ ਜਿਹੜਾ ਦਿਨ ਦਾ ਸਵੇਰ ਹੈ ਉੱਥੋਂ ਸ਼ੁਰੂ ਕਰਨਾ, ਮੈਂ ਵੀ ਕਿਸੇ ਤੋਂ ਡਰਦਾ ਨਹੀਂ, ਕਿਉਂਕਿ ਮੈਂ ਵੀ ਗੁਰੂ ਦਾ ਸਿੱਖ ਹਾਂ। ਇਹ ਮੈਨੂੰ ਗਿੱਦੜ ਧਮਕੀਆਂ ਦੇਣੀਆਂ ਛੱਡ ਦੋ, ਕੋਈ ਗੱਲ ਨਹੀਂ। ਅੱਜ ਤੁਹਾਡੇ ਵਰਗੇ ਗਿੱਦੜਾਂ ਦਾ ਰਾਜ ਹੈ, ਅੱਜ ਦਿੱਲੀ ਕਮੇਟੀ ਦੇ ਉੱਤੇ ਗਿੱਦੜਾਂ ਦਾ ਰਾਜ ਹੈ, ਤੁਹਾਡੇ ਵਰਗਿਆਂ ਉੱਤੇ ਹਰਿਆਣਾ ਕਮੇਟੀ ਦਾ ਰਾਜ ਹੈ। ਦਿਨ ਆਏਗਾ ਜਿਸ ਦਿਨ ਗੁਰੂ ਦੇ ਸਿੱਖਾਂ ਦਾ ਰਾਜ ਹੋਏਗਾ, ਫਿਰ ਤੁਹਾਨੂੰ ਦੱਸਾਂਗੇ ਕਿ ਗੁਰੂ ਦੀ ਸੇਵਾ ਕੀ ਹੁੰਦੀ ਹੈ, ਗੁਰੂ ਦਾ ਡਰ ਕੀ ਹੁੰਦਾ, ਉਹ ਸਰਕਾਰਾਂ ਨੂੰ ਕਿਵੇਂ ਝੁਕਾਇਆ ਜਾਂਦਾ, ਫਿਰ ਤੁਹਾਨੂੰ ਦੱਸਾਂਗੇ। ਦਾਦੂਵਾਲ ਜੀ, ਤੁਸੀਂ ਇੱਕ ਹੋਰ ਗੱਲ ਆਖੀ ਕਿ ਅਸੀਂ ਪ੍ਰਧਾਨਗੀਆਂ ਦੇ ਲਈ ਬਾਦਲ ਪਰਿਵਾਰ ਨਾਲ ਮਿਲ ਗਏ। ਦਾਦੂਵਾਲ ਜੀ, ਪਹਿਲੀ ਗੱਲ ਤਾਂ ਅਸੀਂ ਬਾਦਲ ਪਰਿਵਾਰ ਦੇ ਨਹੀਂ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਬਣੇ। ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਿਆ। ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀਗਾ ਕਿ ਸਾਰੇ ਜਥੇਬੰਦੀਆਂ ਨੂੰ ਇੱਕ ਨਿਸ਼ਾਨ ਸਾਹਿਬ ਥੱਲੇ ਖੜੇ ਹੋਣ ਦੀ ਲੋੜ ਹੈ, ਕਿਉਂਕਿ ਅੱਜ ਜਿਨ੍ਹਾਂ ਦੇ ਤੁਸੀਂ ਚਾਪਲੂਸ ਹੋ, ਜਿਹਨਾਂ ਦੇ ਤੁਸੀਂ ਚਾਟੂਕਾਰਤਾ ਕਰਦੇ ਹੋ ਸਵੇਰ ਤੋਂ ਲੈ ਕੇ ਸ਼ਾਮ ਤੱਕ, ਉਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਗਿਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਸ਼੍ਰੋਮਣੀ ਕਮੇਟੀ ਗੁਰਦੁਆਰਾ ਕਮੇਟੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਹਦੇ ਵਿੱਚ ਤੁਸੀਂ ਉਹਨਾਂ ਦਾ ਤੁਸੀਂ ਵੀ ਸਾਥ ਦੇ ਰਹੇ ਸੀਗੇ। ਸਭ ਕਿੱਥੇ? ਸਭ ਤੋਂ ਪਹਿਲੇ ਨੰਬਰ ਤੇ ਸਰਕਾਰਾਂ ਦੇ ਜਾਸੂਸ ਬਣ ਕੇ, ਸਰਕਾਰਾਂ ਦੇ ਹਮਦਰਦ ਬਣ ਕੇ ਤੁਸੀਂ ਕੌਮ ਦੇ ਪਿੱਠ ਤੇ ਛੁਰਾ ਮਾਰ ਰਹੇ ਸੀਗੇ, ਲੇਕਿਨ ਆਪਣੀ ਕੁਰਸੀਆਂ ਬਚਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਰਕਾਰਾਂ ਦੇ ਹੱਥ ਦੇਣ ਦੀ ਕੋਸ਼ਿਸ਼ ਕਰ ਰਹੇ ਹੋ। ਦਾਦੂਵਾਲ ਜੀ, ਇਹ ਸੀ ਪ੍ਰਧਾਨਗੀਆਂ ਜਿਹੜੀ ਬੂਟ ਪਾਲਿਸ਼ ਕਰਕੇ ਲੈਣੀ ਪਏ, ਕੌਲੀ ਚੱਟ ਬਣ ਕੇ ਲੈਣੀ ਪਏ, ਸਰਕਾਰਾਂ ਦੀ ਸਵੇਰੇ ਸ਼ਾਮ ਚਾਕਰੀ ਕਰਕੇ ਲੈਣੀ ਪਏ, ਐਸੀ ਪ੍ਰਧਾਨਗੀਆਂ ਨੂੰ 100 ਵਾਰ ਅਸੀਂ ਠੋਕਰ ਮਾਰਦੇ ਹਾਂ। ਐਸੀ ਪ੍ਰਧਾਨਗੀਆਂ ਨੂੰ ਸਾਨੂੰ ਅੱਜ ਮਿਲ ਜਾਏ, ਪਰ ਅਸੀਂ ਐਸੀ ਪ੍ਰਧਾਨਗੀਆਂ ਨਹੀਂ ਲੈਣਾ ਚਾਹਾਂਗੇ ਕਿ ਜਿਹੜੀ ਪ੍ਰਧਾਨਗੀ ਲੈਣ ਤੋਂ ਬਾਅਦ ਸਰਕਾਰਾਂ ਦੇ ਸਾਹਮਣੇ ਝੁਕ ਕੇ ਖੜਾ ਹੋਣਾ ਪਏ। ਐਸੀ ਪ੍ਰਧਾਨਗੀ ਸਾਨੂੰ ਮਨਜ਼ੂਰ ਨਹੀਂ ਹੈ। 100 ਵਾਰੀ ਲੱਤ ਮਾਰਾਂਗੇ ਅਸੀਂ ਪ੍ਰਧਾਨਗੀ ਨੂੰ। ਅਗਰ ਪ੍ਰਧਾਨਗੀ ਲਵਾਂਗੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਜਦ ਗੁਰੂ ਦਾ ਹੁਕਮ ਹੋਏਗਾ ਉਸ ਦਿਨ ਲਵਾਂਗੇ, ਉਹ ਛਾਤੀ ਠੋਕ ਕੇ ਲਵਾਂਗੇ। ਜਦ ਕੌਮ ਹੁਕਮ ਕਰੇਗੀ ਕਿ ਅੱਜ ਤੁਹਾਡਾ ਸੇਵਾ ਕਰਨ ਦਾ ਮੌਕਾ ਹੈ, ਤਦ ਲਵਾਂਗੇ, ਪਰ ਕਿਸੇ ਸਰਕਾਰ ਦੇ ਸਾਹਮਣੇ ਝੁਕ ਕੇ ਪ੍ਰਧਾਨਗੀ ਨਹੀਂ ਲਵਾਂਗੇ। ਸੋ ਬਲਜੀਤ ਸਿੰਘ ਦਾਦੂਵਾਲ ਜੀ, ਮੈਂ ਇੱਕ ਵਾਰੀ ਫਿਰ ਕਹਿ ਰਿਹਾ, ਕਿਸੇ ਦੇ ਬਾਰੇ ਬੋਲਣ ਤੋਂ ਪਹਿਲਾਂ ਇਹ ਸੋਚ ਲਓ ਕਿ ਸਾਹਮਣੇ ਵਾਲਾ ਵੀ ਸਵਾ ਸ਼ੇਰ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।